ਸਤਿ ਸ਼੍ਰੀ ਅਕਾਲ ਜੀ, Bathinda family channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਜੀ, ਕਈ ਵਾਰ ਕੀ ਹੁੰਦਾ ਜੀ, ਆਪਣੇ ਘਰ ਦੇ ਵਿੱਚ ਬੁਰੀਆਂ ਸ਼ਕਤੀਆਂ ਪਹੁੰਚ ਜਾਂਦੀਆਂ, ਬੁਰੀਆਂ ਚੀਜ਼ਾਂ ਆ ਜਾਂਦੀਆਂ ਤੇ ਉਹਨਾਂ ਦਾ ਆਪਾਂ ਕਿਵੇਂ ਪਤਾ ਕਰੀਏ। ਵੇਖੋ, ਜੇ ਤਾਂ ਜਿਵੇਂ ਕੋਈ ਬਿਮਾਰੀ ਹੈ, ਉਹ ਆਪਾਂ ਨੂੰ ਲੱਗਦੀ ਲੱਗਦੀ ਜੇ ਆਪਾਂ ਉਹਦਾ ਇਲਾਜ ਕਰ ਲਈਏ ਤਾਂ ਆਪਾਂ ਛੇਤੀ ਠੀਕ ਹੋ ਜਾਂਦੇ ਹਾਂ। ਜੇ ਉਹਨੂੰ ਜ਼ਿਆਦਾ ਸਮਾਂ ਹੋ ਜੇ ਤਾਂ ਫਿਰ ਉਹ ਠੀਕ ਹੋਣ ਦੇ ਵਿੱਚ ਬਹੁਤ ਟਾਈਮ ਲੱਗਦਾ, ਬਹੁਤ ਥਾਂ ਆਪਾਂ ਨੂੰ ਜਾਣਾ ਪੈਂਦਾ ਤੇ ਕਈ ਵਾਰ ਉਹ ਠੀਕ ਹੁੰਦੀ ਵੀ ਨਹੀਂ। ਇਸੇ ਤਰ੍ਹਾਂ ਹੀ ਇਹ ਹੁੰਦਾ ਜੀ, ਜਿਸ ਜਿਵੇਂ ਜਿਵੇਂ ਆਪਾਂ ਨੂੰ ਬੁਰੀਆਂ ਸ਼ਕਤੀ ਕੋਈ ਆਪਣੇ ਅੰਦਰ ਪ੍ਰਵੇਸ਼ ਕਰ ਗਈ, ਘਰ 'ਚ ਕੋਈ ਪਹੁੰਚ ਗਈ, ਆਪਾਂ ਉਹਨਾਂ ਦਾ ਛੇਤੀ ਹੱਲ ਕਰ ਲਈਏ, ਛੇਤੀ ਕੋਈ ਇਲਾਜ ਕਰ ਲਈਏ, ਇਲਾਜ ਵੀ ਆਪਾਂ ਦੱਸਾਂਗੇ, ਤਾਂ ਫਿਰ ਤਾਂ ਉਹ ਠੀਕ ਹੁੰਦਾ ਜੀ। ਤੇ ਜਦੋਂ ਉਹ ਟਾਈਮ ਲੱਗ ਜਾਂਦਾ ਜ਼ਿਆਦਾ, ਆਪਣੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਜਾਂਦੀ ਜਾਂ ਘਰ ਆਪਣੇ ਘਰ ਦੇ ਵਿੱਚ ਹੀ ਉਹ ਜਗ੍ਹਾ ਬਣਾ ਲੈਂਦੀ ਹੈ, ਫਿਰ ਉਹਨੂੰ ਉੱਥੋਂ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ। ਤੇ ਕਈ ਵਾਰ ਤਾਂ ਨਾਲ ਹੀ ਚਲੀ ਜਾਂਦੀ ਹੈ ਤੇ ਕਈ ਵਾਰ ਤੁਸੀਂ ਸੁਣਿਆ ਵੀ ਹੋਣਾ ਵੀ ਵਿੱਚ ਵਿਆਹੀ ਵਿਆਹੀਆਂ ਜਾਂਦੀਆਂ ਤੇ ਉਹਦੇ ਲਈ ਵੀ ਬੱਚੇ ਨੂੰ ਸਾਰੀ ਉਮਰ ਸੰਤਾਪ ਭੋਗਣਾ ਪੈਂਦਾ ਜੀ। ਤੇ ਇਹਦੇ ਲਈ ਜਦੋਂ ਵੀ ਘਰ ਦੇ ਵਿੱਚ ਆਪਣੇ ਬੁਰੀਆਂ ਸ਼ਕ ਚੀਜ਼ਾਂ ਪਹੁੰਚ ਜਾਂਦੀਆਂ, ਉਹਨਾਂ ਦੀ ਕੀ ਪਹਿਚਾਣ ਹੈ, ਆਪਾਂ ਤੁਹਾਨੂੰ ਇਹਦੇ ਬਾਰੇ ਡਿਟੇਲ ਦੇ ਵਿੱਚ ਦੱਸਦੇ ਹਾਂ ਤੇ ਐਂਡ ਤੇ ਆਪਾਂ ਉਹਦਾ ਇਲਾਜ ਵੀ ਹੱਲ ਵੀ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਦੇਖੋ ਜੀ, ਆਪ ਇਹ ਜੋ ਮੈਂ ਤੁਹਾਡੇ ਨਾਲ ਦੱਸ ਰਹੀ ਹਾਂ ਨਾ, ਤੇ ਇਹ ਆਪਾਂ ਜਿਵੇਂ ਕੋਈ ਸਾਖੀਆਂ ਲਾ ਲਓ, ਕੋਈ ਕਿਤਾਬਾਂ ਲਾ ਲਓ, ਆਪਾਂ ਇਹਨਾਂ ਦੇ ਵਿੱਚੋਂ ਇਹ ਪੜ੍ਹੀਆਂ ਹੋਈਆਂ ਸਾਰੀਆਂ ਗੱਲਾਂ ਤੇ ਨਿਚੋੜ ਹੈ। ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਭੂਤਾਂ ਪ੍ਰੇਤਾਂ ਦਾ ਜ਼ਿਕਰ ਆਉਂਦਾ ਜੀ, ਇੱਕ ਜੂਨੀ ਹੈ ਇਹਨਾਂ ਦੀ। ਤੇ ਇਹ ਵੇਖ ਭੂਤ ਪ੍ਰੇਤ ਕਿਹੜੇ ਹੁੰਦੇ? ਵੇਖੋ ਜੀ, ਜਿਹੜੇ ਤਾਂ ਆਪਣੇ ਸਵਾਸਾਂ ਦੀ ਪੂੰਜੀ ਇੱਥੇ ਖਤਮ ਕਰ ਜਾਂਦੇ, ਜਿਵੇਂ ਬਜ਼ੁਰਗ ਹੋ ਕੇ ਮਰਦੇ ਆ, ਉਹਨਾਂ ਦੀ ਸਵਾਸਾਂ ਦੀ ਪੂੰਜੀ ਖਤਮ ਹੋ ਜਾਂਦੀ ਆ, ਉਹ ਤਾਂ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਚਲੇ ਜਾਂਦੇ ਆ। ਜਿਹੜੇ ਹੁਣ ਵਿਚਾਰੇ ਅੱਧ ਵਿਚਾਲੇ ਜਿਵੇਂ ਹੁਣ ਆਤਮ ਹੱਤਿਆ ਕਰ ਲਈ, ਕੋਈ ਮੱਚ ਕੇ ਮਰ ਗਿਆ, ਕਿਸੇ ਐਕਸ ਛੋਟੀ ਉਮਰ 'ਚ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਤੇ ਕਿਸੇ ਨੇ ਕੋਈ ਜ਼ਹਿਰ ਖਾ ਲਿਆ, ਇਸ ਤਰ੍ਹਾਂ ਜੋ ਕੋਈ ਆਤਮ ਹੱਤਿਆ ਕਰਦਾ ਉਹ ਰੂਹਾਂ ਭਟਕਦੀਆਂ ਰਹਿੰਦੀਆਂ ਜੀ। ਕਿਉਂਕਿ ਹੁਣ ਜੇ ਉਹ ਅਕਾਲ ਪੁਰਖ ਵਾਹਿਗੁਰੂ ਵੀ ਉਹਨਾਂ ਨੂੰ ਚਰਨਾਂ 'ਚ ਨਿਵਾਸ ਨਹੀਂ ਬਖਸ਼ਦਾ, ਉਹ ਵੀ ਕਹਿੰਦੇ ਆ ਵੀ ਤੁਸੀਂ ਆਪਦੀ ਸਭ ਤੋਂ ਵੱਡਾ ਪਾਪ ਹੁੰਦਾ ਜੀ ਆਪਦੀ ਆਤਮ ਹੱਤਿਆ ਕਰਨਾ, ਸਭ ਤੋਂ ਵੱਡਾ ਪਾਪ ਆ ਆਤਮ ਹੱਤਿਆ ਕਰਨਾ। ਕਿਉਂਕਿ ਪਰਮਾਤਮਾ ਨੇ ਤਾਂ ਆਪਾਂ ਨੂੰ ਸਵਾਸ ਇੰਨੇ ਨਹੀਂ ਦਿੱਤੇ ਜਿੰਨੇ ਆਪਾਂ ਖਤਮ ਕਰਕੇ ਉਹਦੇ ਕੋਲ ਜਾਂਦੇ। ਉਹ ਕਹਿੰਦੇ ਵੀ ਤੈਨੂੰ ਤਾਂ ਮੈਂ ਜਿਉਣ ਲਈ ਬਹੁਤ ਸਮਾਂ ਦਿੱਤਾ ਸੀ, ਤੂੰ ਇੰਨੀ ਛੇਤੀ ਕਿਉਂ ਆ ਗਿਆ ਇੱਥੇ, ਤੇਰੇ ਲਈ ਜਗ੍ਹਾ ਨਹੀਂ ਹੈ, ਤੂੰ ਆਪਣੇ ਜਦੋਂ ਤੇਰਾ ਸਮਾਂ ਪੂਰਾ ਹੋ ਗਿਆ ਤੂੰ ਫੇਰ ਹੀ ਇੱਥੇ ਆ ਸਕਦਾ। ਤੇ ਉਸ ਤਰ੍ਹਾਂ ਹੀ ਹੁੰਦਾ ਜੀ, ਜਿਵੇਂ ਉਹ ਉਹ ਭਟਕਦੀਆਂ ਰੂਹਾਂ ਫਿਰ ਉਹ ਇੱਧਰ ਉੱਧਰ ਦੁਆਰ ਤੁਰੀਆਂ ਫਿਰਦੀਆਂ, ਫਿਰ ਉਹਨਾਂ ਦਾ ਕੋਈ ਕਿਤੇ ਗਤੀ ਨਹੀਂ ਹੁੰਦੀ ਜੀ ਛੇਤੀ ਕਿਤੇ, ਤੇ ਉਹੀ ਰੂਹਾਂ ਜਿਹੜੀਆਂ ਹੁੰਦੀਆਂ ਆਪਣੇ ਘਰਾਂ 'ਚ ਆਉਂਦੀਆਂ, ਪ੍ਰਵੇਸ਼ ਕਰਦੀਆਂ, ਤੰਗ ਪਰੇਸ਼ਾਨ ਕਰਦੀਆਂ। ਤੇ ਦੇਖੋ, ਆਤਮ ਹੱਤਿਆ ਕਰਨਾ ਵੀ ਪਾਪ ਹੈ, ਇਹਦੇ ਬਾਰੇ ਸੋਚਣਾ ਵੀ ਮਹਾਪਾਪ ਹੈ ਜੀ, ਕਦੇ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ। ਤੇ ਆਪਾਂ ਹੁਣ ਦੱਸਦੇ ਹਾਂ ਜੀ ਵੀ ਘਰ ਦੇ ਵਿੱਚ ਕਿਵੇਂ ਕਿਵੇਂ ਆਉਂਦੀਆਂ, ਕੀ ਕਾਰਨ ਆ ਜਾਂਦੀਆਂ। ਜਿਵੇਂ ਹੁਣ ਕੋਈ ਸ਼ਰਾਬ ਪੀ ਕੇ ਬਾਹਰੋਂ ਆਉਂਦਾ ਕੋਈ ਨਸ਼ਾ ਕਰਕੇ ਆਉਂਦਾ ਬਾਹਰੋਂ, ਉਹਦੇ ਨਾਲ ਇਹ ਆ ਜਾਂਦੀਆਂ ਜੀ। ਅਤੇ ਇਹ ਕਿਉਂਕਿ ਇਹ ਨਸ਼ਾ ਵਾਸ਼ਨਾ ਜਿਹੜੀ ਇੱਛਾ ਦੇ ਵਿੱਚ ਉਹ ਮਰਿਆ ਹੁੰਦਾ, ਉਹ ਇੱਛਾ ਜਦੋਂ ਕੋਈ ਉਹ ਪੂਰਤੀ ਉਹਦੇ ਸਾਹਮਣੇ ਲੰਘਦੀ ਹੈ, ਜਿਵੇਂ ਕੋਈ ਸ਼ਰਾਬ ਪੀ ਕੇ ਮਰਿਆ ਤਾਂ ਉਹਨੂੰ ਸ਼ਰਾਬ ਵਾਲਾ ਇਨਸਾਨ ਹੀ ਚੰਗਾ ਲੱਗਦਾ। ਇਸ ਤਰ੍ਹਾਂ ਜੀ ਵੀ ਉਹ ਉਹਦੇ ਮਗਰ ਚੀਜ਼ਾਂ ਇਹ ਆਪਣੇ ਘਰ 'ਚ ਪ੍ਰਵੇਸ਼ ਕਰ ਦਿੰਦੀਆਂ। ਕੋਈ ਜ਼ਰੂਰੀ ਨਹੀਂ ਹੁੰਦਾ ਹਰ ਵਕਤ ਕੋਈ ਕੀਤਾ ਕਰਾਇਆ ਜਾਂ ਕੋਈ ਕਰਾਈ ਹੋਈ ਆ, ਕੋਈ ਜਾਦੂ ਟੂਣੇ ਨਾਲ ਹੀ ਆਇਆ। ਕਈ ਵਾਰ ਆਪਣੇ ਆਪ ਹੀ ਆਪਦੀਆਂ ਗਲਤੀਆਂ ਕਰਕੇ ਵੀ ਇਹ ਇਹੋ ਜਿਹੀਆਂ ਚੀਜ਼ਾਂ ਆਪਣੇ ਘਰ 'ਚ ਆ ਜਾਂਦੀਆਂ ਅਤੇ ਜਗ੍ਹਾ ਬਣਾ ਲੈਂਦੀਆਂ ਜੀ। ਅਤੇ ਜਿਵੇਂ ਹੁਣ ਆਪਾਂ ਵੇਖੋ, ਤੁਸੀਂ ਬਜ਼ੁਰਗਾਂ ਤੋਂ ਸੁਣਿਆ ਹੀ ਹੋਣਾ, ਆਪਾਂ ਵੀ ਅਸੀਂ ਵੀ ਸੁਣਦੇ ਰਹਿੰਦੇ ਹਾਂ ਵੀ ਜਦੋਂ ਅੱਗੇ ਬੱਚਾ ਦੁੱਧ ਪੀ ਕੇ ਦੁੱਧ ਪੀਂਦਾ ਨਾ, ਤਾਂ ਮਾਂ ਜੇ ਤੂੰ ਬਾਹਰ ਜਾਣਾ ਤਾਂ ਪਹਿਲਾਂ ਕੁਰਲੀ ਕਰ ਲਾ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਦੁੱਧ ਦੀ ਸਮੈਲ ਤੋਂ ਵੀ ਇਹੋ ਜਿਹੀਆਂ ਚੀਜ਼ਾਂ ਪ੍ਰਭਾਵਿਤ ਹੁੰਦੀਆਂ, ਉਹ ਵੀ ਆ ਜਾਂਦੀਆਂ ਘਰ ਦੇ ਵਿੱਚ, ਕਿਉਂਕਿ ਦੁੱਧ ਪੀ ਕੇ ਜਾ ਕੇ ਤੇ ਫਿਰ ਬੱਚੇ ਨੂੰ ਵੀ ਬਾਹਰੋਂ ਇਹੋ ਜਿਹੀ ਚੀਜ਼ ਦੀ ਕੋਈ ਲਗੜ ਲੱਗ ਜਾਂਦੀ ਹੈ ਜੀ। ਅਤੇ ਇੱਕ ਜੀ ਜਦੋਂ ਆਪਾਂ ਕੋਈ ਪੰਜੀਰੀ ਖਾਂਦੇ ਹਾਂ, ਘਰ ਦੇ ਵਿੱਚ ਕੋਈ ਪੰਜੀਰੀ ਬਣਾਉਂਦੇ ਹਾਂ, ਉਦੋਂ ਵੀ ਵੇਖ ਮਾਵਾਂ ਤਾਂ ਆਪਾਂ ਨੂੰ ਇਹੀ ਆਖਦੀਆਂ ਸੀ ਕੁਰਲੀ ਕਰਕੇ ਬਾਹਰ ਜਾਈਂ, ਪਰ ਹੁਣ ਤਾਂ ਸ਼ਾਇਦ ਇੰਨੀਆਂ ਸਮਝਦਾਰ ਮਾਵਾਂ ਨਹੀਂ ਰਹੀਆਂ, ਜ਼ਿਆਦਾ ਪੜ੍ਹ ਲਿਖ ਗਈਆਂ, ਹਾਈ ਫਾਈ ਮਾਵਾਂ ਹੋ ਗਈਆਂ, ਅਤੇ ਉਹ ਇਹਨਾਂ ਗੱਲਾਂ ਨੂੰ ਵਹਿਮ ਭਰਮ ਹੀ ਦੱਸਦੀਆਂ। ਅਤੇ ਉਹ ਜਿਹੀ ਚੀਜ਼ਾਂ ਖਾ ਕੇ ਜਦੋਂ ਆਪਾਂ ਬੱਚਾ ਬਾਹਰ ਚਲਾ ਜਾਂਦਾ ਨਾ, ਅਤੇ ਉਹਦੇ ਨਾਲ ਵੀ ਇਹ ਆ ਜਾਂਦੀਆਂ ਘਰ ਦੇ ਵਿੱਚ ਪ੍ਰਵੇਸ਼ ਕਰਨ। ਅਤੇ ਬਾਕੀ ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਵੀ ਜਦੋਂ ਸ਼ਾਮ ਹੋ ਜੇ ਉਸ ਤੋਂ ਬਾਅਦ ਆਪਣੇ ਧੋਣ ਵਾਲੇ ਕੱਪੜੇ ਜਾਂ ਆਪਣੇ ਧੋਤੇ ਹੋਏ ਕੱਪੜੇ ਕਦੇ ਵੀ ਬਾਹਰ ਨਾ ਰੱਖੋ। ਕੱਪੜਿਆਂ ਰਾਹੀਂ ਵੀ ਇਹ ਅੰਦਰ ਪ੍ਰਵੇਸ਼ ਕਰ ਜਾਂਦੀਆਂ, ਆਪਣੇ ਸਰੀਰ 'ਚ ਪ੍ਰਵੇਸ਼ ਕਰਦੀਆਂ, ਇਹ ਘਰ 'ਚ ਪ੍ਰਵੇਸ਼ ਕਰ ਜਾਂਦੀਆਂ, ਜਿੱਥੋਂ ਇਹਨਾਂ ਨੂੰ ਕੱਢਣਾ ਮੁਸ਼ਕਲ ਹੋ ਜਾਂਦਾ। ਜਦੋਂ ਦਿਨ ਛਿਪ ਗਿਆ, ਰਹਿਰਾਸ ਸਾਹਿਬ ਦਾ ਟਾਈਮ ਹੋ ਗਿਆ, ਆਪਣੇ ਕੱਪੜੇ ਨਾਲ ਦੀ ਨਾਲ ਚੱਕ ਕੇ ਘਰ ਦੇ ਅੰਦਰ ਰੱਖੋ, ਅੰਦਰ ਸੁੱਕਣੇ ਪਾਓ। ਬਾਹਰ ਵਿਹੜੇ ਦੇ ਵਿੱਚ ਕਦੇ ਵੀ ਕੱਪੜੇ ਨਾ ਰੱਖੋ, ਚਾਹੇ ਧੋਣ ਵਾਲੇ ਹੋਣ ਚਾਹੇ ਧੋਤੇ ਹੋਏ ਹੋਣ, ਉਹਨਾਂ ਕਰਕੇ ਵੀ ਇਹ ਹੋ ਜਾਂਦਾ ਜੀ। ਅਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇਹਦੀਆਂ ਕਿਹੜੀਆਂ ਕਿਹੜੀਆਂ ਨਿਸ਼ਾਨੀਆਂ, ਜਦੋਂ ਇਹ ਘਰ ਦੇ ਵਿੱਚ ਪ੍ਰਵੇਸ਼ ਹੋ ਜਾਂਦੇ ਤਾਂ ਆਪਾਂ ਨੂੰ ਕਿਵੇਂ ਪਤਾ ਲੱਗੇ ਵੀ ਇਹ ਘਰ ਦੇ ਵਿੱਚ ਕੋਈ ਬੁਰੀ ਸ਼ਕਤੀ ਆ ਗਈ ਹੈ ਜੀ। ਅਤੇ ਆਪਾਂ ਤੁਹਾਨੂੰ ਦੱਸਦੇ ਹਾਂ। ਅਤੇ ਇੱਥੇ ਮੈਂ ਥੋੜ੍ਹੀਆਂ ਜਿਹੀਆਂ ਛੋਟੀਆਂ ਛੋਟੀਆਂ ਤੁਹਾਨੂੰ ਦੋ ਸਟੋਰੀਆਂ ਵੀ ਦੱਸਦੀ ਹਾਂ। ਪਹਿਲੀ ਸਟੋਰੀ ਮੈਂ ਆਪਣੀ ਸਾਡੀ ਦੱਸਦੀ ਹਾਂ। ਮੇਰਾ ਬੇਟਾ ਤਿੰਨ ਕੁ ਸਾਲ ਦਾ ਸੀ ਜੀ, ਅਤੇ ਘਰੋਂ ਦੁੱਧ ਪੀ ਕੇ ਅਤੇ ਉਹ ਸਾਡੇ ਛੱਪੜਾਂ 'ਤੇ ਆਪਾਂ ਪਸ਼ੂ ਨਵਾਉਣ ਜਾਂਦੇ ਹੁੰਦੇ ਸੀਗੇ ਅੱਜ ਤੋਂ ਸਤਾਰਾਂ ਅਠਾਰਾਂ ਸਾਲ ਪਹਿਲਾਂ, ਅਤੇ ਛੱਪੜ 'ਤੇ ਪਸ਼ੂ ਨਵਾਉਣ ਜਾਂਦੇ ਸੀ, ਅਤੇ ਉਹ ਵੀ ਸਾਡੇ ਮਜ਼ਦੂਰ ਜਿਹੜਾ ਲੱਗਿਆ ਸੀ ਪਸ਼ੂ ਸਾਂਭਦਾ ਸੀ ਮੁੰਡਾ, ਅਤੇ ਉਹਦੇ ਨਾਲ ਚਲਾ ਗਿਆ ਤਾਂ ਮੈਂ ਵੀ ਛੱਪੜ 'ਤੇ ਜਾਂਦਾ, ਅਤੇ ਉਹਨੇ ਦੁੱਧ ਪੀਤਾ ਹੋਇਆ ਸੀ ਜੀ। ਪੀ ਕੇ ਦੁੱਧ ਉਹ ਚਲਾ ਗਿਆ। ਜਦੋਂ ਉਸੇ ਉਸੇ ਦਿਨ ਰਾਤ ਨੂੰ ਜਦੋਂ ਜੀ ਉਹ ਨੌ ਕੁ ਦਾ ਟਾਈਮ 'ਤੇ ਬੱਚਾ ਸੌਂਦਾ, ਅਤੇ ਬੱਚਾ ਮੈਨੂੰ ਵੀ ਐਂ ਹੱਥ ਮਾਰਨ ਲੱਗ ਗਿਆ। ਮੈਂ ਆਖਿਆ ਤੂੰ ਇਸ ਤਰ੍ਹਾਂ ਹੱਥ ਕਿਉਂ ਮਾਰਦਾ, ਸੁੱਤਾ ਸੁੱਤਾ ਉੱਠ ਖੜ੍ਹਦਾ ਉਹ, ਨੌ ਦਾ ਟਾਈਮ ਹੁੰਦਾ ਸ਼ਾਮ ਦਾ। ਅਤੇ ਮੈਂ ਆਖਿਆ ਤੂੰ ਇਸ ਤਰ੍ਹਾਂ ਹੱਥ, ਮੈਨੂੰ ਕਹਿੰਦਾ ਵੀ ਮੰਮੀ ਵੀ ਮੇਰੇ ਮੂਹਰੇ ਜਾਲੇ ਆ ਰਹੇ ਆ, ਵੇਖ ਜਾਲਿਆਂ ਵਾਲਾ ਬੰਦਾ ਇਸ ਤਰ੍ਹਾਂ, ਉਹ ਐਂ ਕਰਨ ਲੱਗ ਗਿਆ ਅਤੇ ਰੋਣ ਲੱਗ ਗਿਆ। ਚਲੋ ਜੀ ਆਪਣੇ ਘਰ ਦੇ ਵਿੱਚ ਆਪਾਂ ਰੱਖਦੇ ਆਂਗੇ, ਜਿਵੇਂ ਜਲ ਹੁੰਦਾ, ਜਲ ਮੈਂ ਕਦੇ ਵੀ ਖਤਮ ਨਹੀਂ ਹੋਣ ਦਿੱਤਾ, ਜਲ ਆਪਦੇ ਘਰ ਹਮੇਸ਼ਾ ਰੱਖਦੇ ਹਾਂ, ਜਲ ਰੱਖਦੇ ਹਾਂ। ਬਾਕੀ ਆਪਾਂ ਤੀਰਥਾਂ ਦੇ ਸਥਾਨਾਂ 'ਤੇ ਜਾਂਦੇ ਹਾਂ, ਉੱਥੋਂ ਰਾਖ ਜ਼ਰੂਰ ਜੋਤ ਬੱਤੀ ਦੀ ਰਾਖ ਲੈ ਆਈ ਦੀ ਹੈ ਅਤੇ ਘਿਓ ਲੈ ਆਈ ਦਾ ਜੋਤ ਦਾ। ਚਲੋ ਮੈਂ ਉਹ ਲਾ ਤਾ, ਬੱਚੇ ਨੂੰ ਜਲ ਜੁਲ ਪਿਆ, ਚਲੋ ਬੱਚਾ ਆਰਾਮ ਨਾਲ ਸੌਂ ਗਿਆ। ਅਤੇ ਇਹ ਉਹ ਕੀ ਹੋ ਜਾਂਦਾ ਜੀ, ਉਹ ਮੈਨੂੰ ਹੁਣ ਚੇਤਾ ਆਉਂਦਾ ਵੀ ਦੁੱਧ ਪੀ ਕੇ ਘਰੋਂ ਹੀ ਗਿਆ ਸੀ ਅਤੇ ਤਾਂ ਹੀ ਐਂ ਹੋਇਆ ਉਹ ਛੋਟਾ ਬੱਚਾ।
ਅਤੇ ਇਸ ਤਰ੍ਹਾਂ ਹੀ ਦੁੱਧ ਤਾਂ ਨਹੀਂ ਪੀਣ ਦਿੰਦੇ ਹੁੰਦੇ ਕਿ ਦੁੱਧ ਨਾਲ ਵੀ ਇਹ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਆਉਂਦੀਆਂ। ਅਤੇ ਜਿਹੜੀ ਇਹ ਪੰਜੀਰੀ ਵਾਲੀ ਗੱਲ ਹੈ, ਇਹ ਮੇਰੀ ਨਾਨੀ ਜੀ ਦੀ ਭੈਣ ਸੀ ਜੀ, ਉਹ ਘਰੋਂ ਪੰਜੀਰੀ ਖਾ ਕੇ ਗਈ ਆ ਅਤੇ ਤੁਰੀ ਜਾਂਦੀ, ਉਹਦੇ ਨਾਲ ਉਹਦਾ ਦਸ ਕੁ ਸਾਲ ਦਾ ਭਰਾ, ਦੋਨੇ ਭੈਣ ਭਰਾ ਤੁਰੇ ਤੁਰੀ ਜਾਂਦੀ ਉਹ ਡਿੱਗ ਪੈਂਦੀ ਆ। ਅਤੇ ਚਲੋ ਜਦੋਂ ਜਦ ਕੰਮ ਖੇਡ ਖੂਡ ਕੇ ਘਰ ਆਉਂਦੇ ਤਾਂ ਉਹ ਵੀ ਬੇਟਾ ਆ ਕੇ ਘਰੇ ਦੱਸਦਾ ਵੀ ਮੰਮੀ ਐਂ ਕਰਕੇ ਵੀ ਪਤਾ ਨਹੀਂ ਇਹਨੂੰ ਕੀ ਹੋ ਗਿਆ, ਡਿੱਗ ਪਈ। ਉਹਦੀ ਮਾਂ ਨੂੰ ਪੁੱਛਦੀ ਵੀ ਤੂੰ ਕਿਉਂ ਡਿੱਗ ਪਈ, ਵੀ ਕੀ ਹੋ ਗਿਆ ਤੇ ਠੇਡਾ ਆਂਹਦੀ ਨਹੀਂ ਪਤਾ ਨਹੀਂ ਮੈਨੂੰ ਕੀ ਹੋਇਆ, ਮੈਨੂੰ ਐਂ ਲੱਗਿਆ ਜਿਵੇਂ ਇਹਨੇ ਮਗਰੋਂ ਮੇਰੇ ਹਾਅ ਕੀਤਾ ਅਤੇ ਵੀ ਮੈਂ ਡਿੱਗ ਪਈ, ਮੇਰੇ ਧੱਫਾ ਲਾਇਆ ਅਤੇ ਵੀ ਮੈਂ ਡਿੱਗ ਪਈ। ਉਹ ਕਹਿੰਦਾ ਨਹੀਂ ਮੰਮੀ, ਮੈਂ ਤਾਂ ਇਹਦੇ ਬਰਾਬਰ ਭੱਜਿਆ ਜਾਂਦਾ ਸੀ, ਵੀ ਮੈਂ ਤਾਂ ਇਹਨੂੰ ਧੱਪਾ ਨਹੀਂ ਲਾਇਆ, ਇਹ ਤਾਂ ਆਪ ਹੀ ਡਿੱਗੀ ਹੈ। ਉਸ ਰਾਤ ਜੀ ਉਹਨੂੰ ਬੁਖਾਰ ਚੜ੍ਹਦਾ, ਬਹੁਤ ਜ਼ਿਆਦਾ ਬੁਖਾਰ ਚੜ੍ਹਦਾ, ਕਿਉਂਕਿ ਰਾਤ ਨੂੰ ਫਿਰ ਇਹ ਚੀਜ਼ਾਂ ਜ਼ਿਆਦਾ ਐਕਟਿਵ ਹੋ ਜਾਂਦੀਆਂ ਜਿਵੇਂ ਜਿਵੇਂ ਸ਼ਾਮ ਢਲਦੇ ਢਲ ਜਾਂਦੀ ਹੈ। ਅਤੇ ਗਿਆਰਾਂ ਰਾਤ ਦੇ ਦਸ ਗਿਆਰਾਂ ਵਜੇ ਇਹਨੂੰ ਬੁਖਾਰ ਚੜ੍ਹਦਾ ਅਤੇ ਉਹਦੀ ਮਾਂ ਉੱਠ ਕੇ ਦਵਾਈ ਬੂਟੀ ਕਰਦੀ ਹੈ, ਪਰ ਨਹੀਂ ਜੀ, ਉਸ ਤੋਂ ਬਾਅਦ ਉਹਦੇ ਦੀ ਮੌਤ ਹੋ ਜਾਂਦੀ ਹੈ। ਉਹਨੂੰ ਕਹਿ ਸੋਲਾਂ ਸਤਾਰਾਂ ਪੰਦਰਾਂ ਸੋਲਾਂ ਸਾਲ ਦੀ ਕੁੜੀ ਹੈ, ਨੱਕ ਰਾਹੀਂ ਖੂਨ ਆਉਂਦਾ, ਕੰਨਾਂ ਰਾਹੀਂ ਖੂਨ ਆਉਂਦਾ ਅਤੇ ਉਹਦੀ ਮੌਤ ਹੋ ਜਾਂਦੀ ਹੈ ਸਿਰਫ ਪੰਜੀਰੀ ਖਾਣ ਨਾਲ। ਇਹ ਇਹ ਚੀਜ਼ਾਂ ਜੀ ਉਸ ਸਮੇਂ ਉਸ ਸਮੇਂ ਇਹ ਚੀਜ਼ਾਂ ਜ਼ਿਆਦਾ ਐਕਟਿਵ ਸੀਗੀਆਂ, ਕਿਉਂਕਿ ਉਸ ਸਮੇਂ ਕੀ ਹੁੰਦਾ ਸੀ, ਉਸ ਸਮੇਂ ਖਾਲੀ ਜਗ੍ਹਾ ਬਹੁਤ ਜ਼ਿਆਦਾ ਸੀ, ਪੱਕੇ ਥਾਂ ਬਹੁਤ ਜ਼ਿਆਦਾ ਸੀ। ਹੁਣ ਤਾਂ ਥਾਂ ਥਾਂ ਵਸੋਂ ਹੋ ਗਈ, ਪਾਣੀ ਦਾ ਸਾਰੇ ਥਾਂ ਪ੍ਰਬੰਧ ਹੋ ਗਿਆ, ਹੁਣ ਥੋੜ੍ਹੀਆਂ ਜਿਹੀਆਂ ਚੀਜ਼ਾਂ ਘੱਟ ਗਈਆਂ, ਪਰ ਹਜੇ ਵੀ ਚੁਰਾਹਿਆਂ 'ਤੇ ਸ਼ਰਾਬਾਂ ਲੈਣ ਕੋਲੇ ਇਹ ਚੀਜ਼ਾਂ ਹੁੰਦੀਆਂ ਜੀ ਅਤੇ ਜਿਹੜੀਆਂ ਆਪਣੇ ਘਰ 'ਚ ਪ੍ਰਵੇਸ਼ ਕਰਦੀਆਂ। ਹਾਂਜੀ, ਇਹਦੀ ਪਹਿਲੀ ਨਿਸ਼ਾਨੀ ਆਪਾਂ ਨਿਸ਼ਾਨੀਆਂ ਦੱਸਦੇ। ਪਹਿਲੀ ਨਿਸ਼ਾਨੀ ਹੁੰਦੀ ਹੈ ਜੀ ਇਹਦੀ, ਜਦੋਂ ਵੀ ਆਪਣੇ ਘਰ ਦੇ ਵਿੱਚੋਂ ਅਚਾਨਕ ਗੰਦੀ ਜਿਹੀ ਸਮੈਲ ਆਉਣ ਲੱਗ ਜੇ, ਜਿਵੇਂ ਹੁਣ ਆਪਾਂ ਰਸੋਈ 'ਚੋਂ ਆਉਣ ਲੱਗ ਜੇ ਤਾਂ ਆਪਾਂ ਵੀ ਸਾਰੀ ਰਸੋਈ ਵੀ ਸਾਫ਼ ਕਰ ਲਈਏ, ਉਹ ਸਮੈਲ ਅਜੀਬ ਜਿਹੀ ਫਿਰ ਵੀ ਜਾਵੇ ਨਾ, ਜਾਂ ਜਿੱਥੇ ਆਪਣੀ ਕੋਈ ਆਪਾਂ ਕਮਰਿਆਂ ਦੇ ਵਿੱਚ ਬਹਿੰਦੇ ਹਾਂ, ਆਪਾਂ ਆਪਣਾ ਪਰਿਵਾਰ ਬਹਿੰਦਾ, ਉਸ ਕਮਰੇ 'ਚੋਂ ਆਉਣੀ, ਤੁਰੇ ਫਿਰਦੇ ਵਿਹੜੇ 'ਚੋਂ ਆਉਣੀ, ਤਾਂ ਤੁਹਾਨੂੰ ਖੁਦ ਨੂੰ ਮਹਿਸੂਸ ਹੋਊਗਾ ਵੀ ਇਹ ਗੰਦੀ ਜਿਹੀ ਸਮੈਲ ਘਰੋਂ ਕਿਉਂ ਆਈ ਜਾਂਦੀ, ਵੀ ਕੋਈ ਜਾਨਵਰ ਤਾਂ ਨਹੀਂ ਮਰਿਆ, ਵੀ ਆਪਾਂ ਸਾਰੇ ਆਸੇ-ਪਾਸੇ ਵੇਖਦੇ ਕੋਈ ਜਾਨਵਰ ਨਹੀਂ ਮਰਿਆ ਹੁੰਦਾ, ਪਰ ਉਹ ਸਮੈਲ ਗੰਦੀ ਆਉਂਦੀ ਹੈ, ਉਦੋਂ ਇਹ ਚੀਜ਼ ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਕਰ ਜਾਂਦੀ ਹੈ ਜੀ। ਅਤੇ ਦੂਜੀ ਗੱਲ ਇਹਦੀ ਇਹ ਹੁੰਦੀ ਹੈ ਜੀ, ਜਿਹੜਾ ਤੁਹਾਡੇ ਘਰ ਦਾ ਮੁਖੀ ਹੁੰਦਾ, ਮੁਖੀ ਬੰਦਾ ਹੁੰਦਾ, ਜਾਂ ਜਿਹੜਾ ਪਰਮਾਤਮਾ ਨੂੰ ਜ਼ਿਆਦਾ ਮੰਨਦਾ, ਕੋਈ ਪਾਠ ਪੂਜਾ ਜ਼ਿਆਦਾ ਕਰਦਾ, ਉਹਨੂੰ ਦਵਾ ਆਉਣ ਲੱਗ ਜਾਣੇ। ਦਵਾ ਦਾ ਮਤਲਬ ਹੁੰਦਾ ਜੀ ਸੁਪਨੇ ਦੇ ਵਿੱਚ ਉਹਨੇ ਬੁੜਕ ਬੁੜਕ ਉੱਠਣਾ, ਜਾਂ ਸੁਪਨੇ ਦੇ ਵਿੱਚ ਜਦੋਂ ਭੱਜੇ ਜਾਣਾ ਉਹਦੇ ਮਗਰ ਸਾਨ੍ਹ ਨੇ ਪੈ ਜਾਣਾ, ਢੱਠੇ ਨੇ ਮਗਰ ਉਹਦੇ ਪੈ ਜਾਣਾ, ਊਠ ਨੇ ਉਹਨੂੰ ਵੱਢਣਾ, ਮਗਰ ਪੈਣਾ ਉਹਦੇ, ਕਿਸੇ ਪੁਲਿਸ ਵਾਲੇ ਨੇ ਉਹਦੇ ਮਗਰ ਪੈਣਾ ਅਤੇ ਉਹਦੀਆਂ ਜ਼ੋਰ ਜ਼ੋਰ ਦੀਆਂ ਚੀਕਾਂ ਨਿਕਲ ਜਾਂਦੀਆਂ ਅਤੇ ਉਹ ਸੁੱਤਾ ਪਿਆ ਬੋਲਣ ਨਹੀਂ ਲੱਗ ਜਾਂਦਾ। ਆਪਾਂ ਕਹਿੰਦੇ ਵੀ ਕੀ ਹੋ ਗਿਆ, ਉਹ ਆਂਹਦਾ ਵੀ ਦਵਾ ਆ ਗਿਆ, ਵੀ ਇਸ ਤਰ੍ਹਾਂ ਉਹਦੇ ਨਾਲ ਰੋਜ਼ ਰੋਜ਼ ਹੋਣ ਲੱਗ ਜਾਂਦਾ। ਤੇ ਤੁਸੀਂ ਸਮਝੋ ਵੀ ਹੁਣ ਸਾਡੇ ਘਰ ਦੇ ਵਿੱਚ ਵੀ ਕੋਈ ਗਲਤ ਨੈਗੇਟਿਵ ਐਨਰਜੀ ਹੈ ਵੀ ਜਿਹੜੀ ਇਹਨੂੰ ਤੰਗ ਕਰਦੀ ਹੈਗੀ, ਅਤੇ ਇਹ ਵੀ ਤਿਵਕ ਤਿਵਕ ਉੱਠਣਾ ਇਸ ਤਰ੍ਹਾਂ ਉਹਨੂੰ ਰੋਜ਼ ਰੋਜ਼ ਇੱਕ, ਚਲੋ ਇੱਕ ਅੱਧੀ ਵਾਰ ਤਾਂ ਕਈ ਵਾਰ ਆਪਣਾ ਛਾਤੀ 'ਤੇ ਹੱਥ ਟਿਕ ਜਾਂਦਾ ਤਾਂ ਉਦੋਂ ਵੀ ਆਪਾਂ ਨੂੰ ਵੀ ਇਸ ਇਸ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ, ਇੱਕ ਅੱਧੀ ਵਾਰ ਤਾਂ ਕੋਈ ਨਹੀਂ ਹੁੰਦਾ ਜੀ, ਪਰ ਜੇ ਰੋਜ਼ ਰੋਜ਼ ਇਹ ਹੋਣ ਲੱਗ ਜੇ ਤਾਂ ਫਿਰ ਤੁਸੀਂ ਸਮਝੋ ਵੀ ਕੰਮ ਥੋੜ੍ਹਾ ਜਿਹਾ ਖਰਾਬ ਹੀ ਹੈ। ਅਤੇ ਜਦੋਂ ਹੁਣ ਆਪਾਂ ਤੀਜੀ ਗੱਲ 'ਤੇ ਫੇ ਤੀਜੀ ਗੱਲ ਦੇ ਵਿੱਚ ਫੇਰ ਆਉਂਦੇ ਹਾਂ, ਜਦੋਂ ਅਚਾਨਕ ਆਪਣੇ ਪਸ਼ੂ ਨੂੰ ਕੋਈ ਬਿਮਾਰੀ ਨਹੀਂ, ਤੰਦਰੁਸਤ ਪਸ਼ੂ ਹੈ ਅਤੇ ਉਹਦੇ ਦੁੱਧ 'ਚੋਂ ਰਤ ਆਉਣ ਲੱਗ ਜੇ ਜੀ, ਉਦੋਂ ਵੀ ਇਹ ਚੀਜ਼ਾਂ ਹੁੰਦੀਆਂ, ਲਹੂ ਦਾ ਦਿਸਣਾ, ਖੂਨ ਦਾ ਰੱਤਾਪਣ ਆਉਣਾ, ਉਦੋਂ ਵੀ ਇਹ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਹੁੰਦੀਆਂ। ਅਚਾਨਕ ਆਪਣੇ ਘਰ ਦੇ ਵਿੱਚ ਨੁਕਸਾਨ ਹੋ ਜਾਣਾ, ਇੱਕ ਦਿਨ, ਦੂਜੇ ਦਿਨ ਜਾਂ ਕਦੇ ਕਦੇ ਹੱਥ ਵੱਜ ਕੇ ਕਾਫੀ ਸਾਰਾ ਦੁੱਧ ਡੁੱਲ੍ਹ ਜਾਣਾ, ਘਿਓ ਵਾਲਾ ਕੁੱਜਾ ਫੁੱਟ ਜਾਣਾ, ਕਈ ਵਾਰ ਰਿੜਕਣਾ ਫੁੱਟ ਜਾਣਾ, ਅਚਾਨਕ ਕੱਢ ਰਹੀ ਤੌੜੀ ਨੇ ਫਟ ਜਾਣਾ। ਇਸ ਤਰ੍ਹਾਂ ਜਦੋਂ ਆਪਣੇ ਦੁੱਧ ਦਾ ਅਤੇ ਆਪਣੇ ਕੋਈ ਅਚਾਨਕ ਨੁਕਸਾਨ ਜ਼ਿਆਦਾ, ਚੁੱਲ੍ਹੇ 'ਤੇ ਨੁਕਸਾਨ ਜਾਂ ਮਸ਼ੀਨਰੀ ਦਾ ਜਾਂ ਪਸ਼ੂ ਢਾਂਡੇ ਦਾ ਨੁਕਸਾਨ ਹੋਣ ਲੱਗ ਜੇ, ਤਾਂ ਉਦੋਂ ਵੀ ਇਹ ਚੀਜ਼ ਚੀਜ਼ ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਕਰ ਜਾਂਦੀ ਹੈ ਜੀ। ਕਿਉਂਕਿ ਜਦੋਂ ਉਹ ਘਰ ਦੇ ਵਿੱਚ ਪ੍ਰਵੇਸ਼ ਕਰਦੇ, ਉਦੋਂ ਇਸ ਤਰ੍ਹਾਂ ਦੀਆਂ ਘਰ ਦੇ ਵਿੱਚ ਨਫ ਨਫੇ ਨੁਕਸਾਨ ਆਪਣੇ ਹੋਣ ਲੱਗ ਜਾਂਦੇ ਆ ਜੀ। ਅਤੇ ਚੌਥੀ ਗੱਲ ਆਪਾਂ ਅਗਲੀ ਗੱਲ ਤੁਹਾਨੂੰ ਆਪਾਂ ਦੱਸਦੇ ਹਾਂ ਜੀ ਵੀ ਜਿਹੜਾ ਇਹਦਾ ਪਤਾ ਲੱਗ ਜਾਂਦਾ, ਜਿਵੇਂ ਹੁਣ ਕੋਈ ਅਚਾਨਕ ਬਿਮਾਰ ਹੋ ਗਿਆ, ਉਹ ਬਿਮਾਰੀ ਤਾਂ ਛੋਟੀ ਜਿਹੀ, ਜਿਵੇਂ ਕੋਈ ਬੁਖਾਰ ਹੋ ਗਿਆ, ਉਹ ਲਹਿੰਦੀ ਨਹੀਂ, ਜ਼ਿਆਦਾ ਜ਼ਿਆਦਾ ਹੀ ਹੋਈ ਜਾਂਦੀ ਹੈ, ਅਤੇ ਫਿਰ ਉਦੋਂ ਵੀ ਇਹ ਚੀਜ਼ ਤੁਹਾਡੇ ਘਰ ਦੇ ਵਿੱਚ ਉਹਦੇ ਉੱਤੇ ਐਕਟਿਵ ਹੁੰਦੀ ਹੈ, ਤਾਂ ਹੀ ਕਰਕੇ ਉਹ ਜ਼ਿਆਦਾ ਬਿਮਾਰ ਰਹਿੰਦਾ ਜੀ। ਅਤੇ ਇੱਕ ਜਦੋਂ ਕਈ ਵਾਰ ਆਪਾਂ ਘਰ ਦੇ ਵਿੱਚ ਇਕੱਲੇ ਹੁੰਦੇ ਹਾਂ, ਚਾਹੇ ਦਿਨ ਹੁੰਦਾ, ਚਾਹੇ ਸ਼ਾਮ ਜੀ, ਸ਼ਾਮ ਜੇ ਤਾਂ ਸਮਾਂ ਜ਼ਿਆਦਾ ਹੁੰਦਾ, ਦੁਪਹਿਰ ਦਾ ਸਮਾਂ ਹੁੰਦਾ, ਆਪਾਂ ਨੂੰ ਡਰ ਆਉਣਾ, ਘਰ ਦੇ ਵਿੱਚੋਂ ਅਚਾਨਕ ਡਰ ਜਿਹਾ ਆਉਣਾ। ਅਤੇ ਕਈ ਵਾਰ ਆਪਾਂ ਤੁਰੇ ਫਿਰਦੇ ਹਾਂ ਅਤੇ ਆਪਾਂ ਨੂੰ ਐਂ ਅਹਿਸਾਸ ਜਿਹਾ ਹੋਣਾ ਵੀ ਕੋਈ ਮੇਰੇ ਪਿੱਛੇ ਆ ਰਿਹਾ, ਕੋਈ ਆਵਾਜ਼ ਆ ਰਹੀ ਹੈ, ਕੋਈ ਪਿੱਛੇ ਆ ਰਿਹਾ, ਜਾਂ ਕੋਈ ਜਿਵੇਂ ਕੋਈ ਆਪਾਂ ਕਹਿੰਦੇ ਭੁਲੇਖਾ ਜਾਂ ਇਸ ਤਰ੍ਹਾਂ ਭੁਲੇਖੇ ਜਿਹੇ ਪੈਣੇ, ਅਤੇ ਕਈ ਕਈ ਵਾਰ ਆਪਣਾ ਆਪਾਂ ਡਰ ਜਾਣਾ, ਉਹ ਭੁਲੇਖੇ ਨੂੰ ਦੇਖ ਕੇ ਡਰ ਜਾਣਾ ਅਤੇ ਆਪਣਾ ਲੂੰ ਕੰਡਾ ਜਿਹਾ ਖੜ੍ਹਾ ਹੋਣ ਲੱਗ ਜਾਂਦਾ ਅਤੇ ਆਪਾਂ ਡਰ ਜਾਂਦੇ ਹਾਂ ਵੀ ਐਂ ਜੀ ਕਿਉਂ ਹੋਇਆ। ਅਤੇ ਉਦੋਂ ਵੀ ਉਹ ਕੋਈ ਚੀਜ਼ ਤੁਹਾਡੇ ਉਹ ਐਕਟਿਵ ਹੁੰਦੀ ਹੈ, ਤੁਹਾਡੇ ਨਜ਼ਦੀਕ ਹੁੰਦੀ ਹੈ। ਹਾਂਜੀ, ਇਹ ਤਾਂ ਇਹਨਾਂ ਦੀਆਂ ਜੀ ਨਿਸ਼ਾਨੀਆਂ ਹੈ। ਵੇਖੋ, ਜੇ ਤਾਂ ਇੱਕ ਦੋ ਵਾਰ ਹੋਵੇ ਇਹ ਤਾਂ ਗੱਲ ਵੱਖਰੀ ਹੈ, ਜੇ ਤੁਹਾਨੂੰ ਲਗਾਤਾਰ ਹੀ ਹੁੰਦਾ ਰਹੇ ਨਾ ਫੇਰ ਹੁੰਦਾ। ਇੱਕ ਜੇ ਦੋਸਤੋ ਤੁਸੀਂ ਘਰ ਦੇ ਵਿੱਚ ਪਾਲਤੂ ਕੁੱਤਾ ਰੱਖਿਆ ਤਾਂ ਕੁੱਤਾ ਰੋਂਦਾ ਹੋਵੇ ਰਾਤ ਨੂੰ, ਉਦੋਂ ਇਹ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਹੁੰਦੀਆਂ। ਵੀ ਉਹ ਤਾਂਹ ਨੂੰ ਮੂੰਹ ਕਰਕੇ ਉੱਚੀ ਉੱਚੀ ਰੋਣ ਨਹੀਂ ਲੱਗ ਜਾਂਦਾ ਹੁੰਦਾ। ਤੁਸੀਂ ਰੋਂਦੇ ਕੁੱਤੇ ਵੇਖੇ ਹੋਣੇ ਗਲੀਆਂ 'ਚ, ਆਮ ਜਿਹੜੇ ਬਾਹਰ ਅਵਾਰਾ ਕੁੱਤੇ ਇਹ ਤਾਂ ਰੋਂਦੇ ਨੇ, ਜਿਹੜਾ ਤੁਹਾਡਾ ਘਰ ਦਾ ਪਾਲਤੂ ਕੁੱਤਾ ਵੀ ਇਸ ਤਰ੍ਹਾਂ ਕਈ ਵਾਰ ਕਰਨ ਲੱਗ ਜਾਂਦਾ ਨਾ। ਇੱਕ ਦੋ ਵਾਰੀ ਕਰਦਾ, ਚਲੋ ਉਹ ਕੋਈ ਗੱਲ ਨਹੀਂ, ਜਾਂ ਲਲਕਾਰੇ ਦੇ ਤੁਸੀਂ ਹਟ ਜਾਂਦਾ ਫਿਰ ਕੋਈ ਗੱਲ ਨਹੀਂ, ਪਰ ਜੇ ਉਹ ਲੱਗ ਲਗਾਤਾਰ ਲੱਗਿਆ ਰਹਿੰਦਾ ਤਾਂ ਫਿਰ ਵੀ ਤੁਹਾਡੇ ਘਰ ਦੇ ਵਿੱਚ ਇਹ ਬੁਰੀ ਚੀਜ਼ ਹੁੰਦੀ ਹੈ ਜੀ। ਅਤੇ ਇਹ ਤਾਂ ਜੀ ਇਹਦੀਆਂ ਨਿਸ਼ਾਨੀਆਂ। ਅਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਵੀ ਇਹਨਾਂ ਦੇ ਵਿੱਚੋਂ ਆਪਾਂ ਕਿਵੇਂ ਨਿਕਲਣਾ। ਇਹਨਾਂ ਦੇ ਵਿੱਚੋਂ ਨਿਕਲਣ ਦਾ ਜੀ ਪਰਮਾਤਮਾ ਨੇ, ਵਾਹਿਗੁਰੂ ਨੇ ਆਪਾਂ ਨੂੰ ਇੱਕ ਹੀ ਰਸਤਾ ਦੱਸਿਆ। ਜਿਵੇਂ ਹੁਣ ਜਿਹੜੇ ਵੀ ਮਨੁੱਖ ਨੂੰ ਦੁਆ ਆਉਂਦੇ ਆ, ਸੁਪਨੇ ਆਉਂਦੇ ਆ, ਅਤੇ ਉਹ ਤੁਸੀਂ ਪਹਿਲਾਂ ਥੱਲੇ ਕੱਪੜਾ ਵਿਛਾਓ, ਫਿਰ ਉਹਦੇ ਉੱਤੇ ਇੱਕ ਛੋਟਾ ਆਸ ਆਸਣ ਲਾ ਕੇ ਨਾ ਉਹਦੇ ਉੱਤੇ ਬੈਠ ਕੇ ਬ੍ਰਹਮ ਕਵਚ ਦਾ ਪਾਠ ਤੁਸੀਂ ਕਰਨਾ ਸ਼ੁਰੂ ਕਰ ਦਿਓ ਅਤੇ ਘਰ ਦੇ ਵਿੱਚ ਜੋਤ ਘੁਮਾ ਕੇ ਲਾਉਣੀ ਸ਼ੁਰੂ ਕਰ ਦਿਓ। ਸਾਰੇ ਘਰ ਦੇ ਵਿੱਚ ਚੰਗੀ ਤਰ੍ਹਾਂ ਧੂਫ ਦਿਓ, ਚੰਗੀ ਤਰ੍ਹਾਂ ਜੋਤ ਘੁਮਾਓ, ਫਿਰ ਲਾਓ ਅਤੇ ਘਰ ਦੇ ਵਿੱਚ ਤੁਸੀਂ ਪਾਠ ਜ਼ਰੂਰ ਕਰਨਾ ਸ਼ੁਰੂ ਕਰ ਦਿਓ ਜੀ। ਜਿਵੇਂ ਦੁਪਹਿਰ ਦੇ ਵੇਲੇ ਬ੍ਰਹਮ ਕਵਚ ਦਾ ਉਹਨੇ ਪਾਠ ਕਰ ਲਿਆ ਅਤੇ ਸ਼ਾਮ ਨੂੰ ਜਿਹਨੂੰ ਦੁਆ ਆਉਂਦੇ ਆ ਅਤੇ ਉਹ ਚੌਪਈ ਸਾਹਿਬ ਜੀ ਦਾ ਪਾਠ ਕਰਕੇ ਜਾਂ ਗਿਆਰਾਂ ਵਾਰ ਮੂਲ ਮੰਤਰ ਸਾਹਿਬ ਦਾ ਪਾਠ ਕਰਕੇ ਤੁਸੀਂ ਫੇਰ ਪੈਣਾ ਜੀ। ਅਤੇ ਇਸ ਤਰ੍ਹਾਂ ਇਸੇ ਦਾ ਪ੍ਰਭਾਵ ਤਾਂ ਸਿਰਫ ਇਹ ਗੁਰਬਾਣੀ, ਇਹਨਾਂ ਚੀਜ਼ਾਂ ਨੂੰ ਤਾਂ ਘਰੋਂ ਗੁਰਬਾਣੀ ਕੱਢ ਸਕਦੀ ਹੈ ਜੀ, ਜੇ ਆਪਾਂ ਗੁਰਬਾਣੀ ਨਾਲ ਜੁੜੇ ਹਾਂ ਤਾਂ। ਅਤੇ ਇਹਦੇ ਲਈ ਗੁਰਬਾਣੀ ਤੁਸੀਂ ਵੱਧ ਤੋਂ ਵੱਧ ਉੱਥੇ ਉਹ ਘਰ ਦੇ ਵਿੱਚ ਤੁਸੀਂ ਬਾਣੀ ਸਿਮਰਨ ਕਰਨਾ ਸ਼ੁਰੂ ਕਰ ਦਿਓ ਜੀ।
ਤੇ ਤੁਸੀਂ ਜੋ ਜਦੋਂ ਵੀ ਬਾਣੀ ਪੜ੍ਹਦੇ ਹੋ, ਮੈਂ ਪਹਿਲਾਂ ਵੀ ਦੱਸਦੀ ਹਾਂ, ਜਲ ਆਪਦੇ ਕੋਲੇ ਜ਼ਰੂਰ ਰੱਖਿਆ ਕਰੋ ਜੀ। ਉਸ ਜਲ ਨਾਲ ਸਾਰਾ ਪਰਿਵਾਰ ਇਸ਼ਨਾਨ ਕਰਨ ਲੱਗ ਜਾਓ, ਉਸ ਪਰਿਵਾਰ ਉਸ ਜਲ ਨਾਲ ਸਾਰੇ ਘਰ ਦੇ ਵਿੱਚ ਛਿੱਟਾ ਦੇਣ ਲੱਗ ਜਾਓ, ਉਹ ਜਲ ਤੁਸੀਂ ਛਕਣ ਲੱਗ ਜਾਓ। ਤੁਸੀਂ ਫਿਰ ਦੇਖੋਗੇ ਥੋੜ੍ਹੇ ਦਿਨਾਂ ਬਾਅਦ ਹੀ, ਕਿਉਂਕਿ ਉਹ ਚੀਜ਼ ਹਜੇ ਆਈ ਆਈ ਹੁੰਦੀ ਹੈ ਤਾਂ ਉਹਨੂੰ ਘਰੋਂ ਕੱਢਣਾ ਬਹੁਤ ਛੇਤੀ ਸੌਖਾ ਹੋ ਜਾਂਦਾ। ਅਤੇ ਜਦੋਂ ਉਹ ਜ਼ਿਆਦਾ ਲੰਬਾ ਸਮਾਂ ਰਹਿ ਜਾਂਦੀ ਹੈ ਫਿਰ ਬਹੁਤ ਮੁਸ਼ਕਿਲ ਹੈ ਜੀ, ਫਿਰ ਉਹ ਮੁਸ਼ਕਿਲ ਆ। ਫਿਰ ਤੁਸੀਂ ਸਹਿਜ ਪਾਠ ਜਾਂ ਅਖੰਡ ਪਾਠ ਅਤੇ ਜਾਂ ਚੰਡੀ ਦੀ ਵਾਰ ਦਾ ਪਾਠ ਹੁੰਦਾ ਇੱਕ, ਅਤੇ ਇਸ ਤਰ੍ਹਾਂ ਇਹ ਸੁਖਮਨੀ ਸਾਹਿਬ ਦਾ ਪਾਠ, ਫਿਰ ਤੁਹਾਨੂੰ ਇਹਨਾਂ ਚੀਜ਼ਾਂ ਦਾ ਸਹਾਰਾ ਲੈਣਾ ਪਊਗਾ। ਫਿਰ ਤੁਹਾਨੂੰ ਘਰ ਦੇ ਵਿੱਚ ਸਹਿਜ ਪਾਠ ਰਖਾਉਣਾ ਪਊਗਾ ਅਤੇ ਫਿਰ ਵੀ ਤੁਹਾਡੇ ਘਰੋਂ ਚਲੀ ਜਾਊਗੀ ਇਹ ਚੀਜ਼। ਅਤੇ ਪਰ ਤੁਸੀਂ ਪਾਠ ਨਾਲ ਜ਼ਰੂਰ ਜੁੜਿਓ ਜੀ। ਅਤੇ ਜਿਵੇਂ ਸਵੇਰੇ ਉੱਠ ਕੇ ਜਪੁਜੀ ਸਾਹਿਬ ਜੀ ਦਾ ਕਰ ਲਿਆ, ਸੁਖਮਨੀ ਸਾਹਿਬ ਦਾ ਕਰ ਲਿਆ, ਅਤੇ ਇਹਨਾਂ ਦੇ ਵਿੱਚ ਤੁਸੀਂ ਪਾਠ ਨੂੰ ਨਿਸ ਕਰਨ ਲੱਗ ਜਿਓ, ਤੁਸੀਂ ਵੇਖੋਗੇ ਆਪਣੇ ਆਪ ਹੀ ਉਹਦਾ ਪ੍ਰਭਾਵ ਤੁਹਾਡੇ ਘਰੋਂ ਘੱਟ ਜਾਊਗਾ ਅਤੇ ਉਹ ਚੀਜ਼ ਚਲੀ ਜਾਊਗੀ। ਅਤੇ ਵੀ ਆਪਾਂ ਸਾਰੇ ਪਰਿਵਾਰ ਵਾਰੀ ਵਾਰੀ ਪਾਠ ਕਰ ਸਕਦੇ ਹਾਂ, ਅਤੇ ਇੱਕ ਪਾਠ ਪਾਠ ਉੱਚੀ ਕਰ ਸਕਦਾ, ਸਾਰਾ ਪਰਿਵਾਰ ਬੈਠ ਕੇ ਆਰਾਮ ਨਾਲ ਸੁਣ ਸਕਦੇ ਹਾਂ ਜੀ। ਅਤੇ ਧੂਫ ਤੁਸੀਂ ਕੋਸ਼ਿਸ਼ ਇਹੀ ਕਰਿਆ ਕਰੋ, ਧੂਫ ਵੀ ਤੁਸੀਂ ਦੇਸੀ ਘਿਓ ਦੀ ਲਾ ਲਾਇਆ ਕਰੋ। ਜਿਵੇਂ ਹੁਣ ਘਰ ਦੇ ਵਿੱਚ ਚੁੱਲ੍ਹੇ 'ਚ ਅੱਗ ਬਲਦੀ ਹੈ ਅਤੇ ਉਹਦੇ ਵਿੱਚ ਥੋੜ੍ਹੀ ਜਿਹੀ ਅੱਗ ਲੈ ਕੇ ਉਹਦੇ 'ਤੇ ਚਮਚਾ ਘਿਓ ਦਾ ਪਾ ਕੇ ਸਾਰੇ ਘਰ ਦੇ ਵਿੱਚ ਧੂਫ ਇਸ ਤਰ੍ਹਾਂ ਕਰ ਦਿਆ ਕਰੋ ਜੀ। ਅਤੇ ਜੇ ਨਹੀਂ ਤਾਂ ਫਿਰ ਤੁਸੀਂ ਮਾਰਕੀਟ ਤੋਂ ਧੂਫ ਲਿਆ ਸਕਦੇ ਆ, ਬਾਜ਼ਾਰ ਤੋਂ ਉਹ ਧੂਫ ਵੀ ਕਰ ਸਕਦੇ ਹੋ। ਅਤੇ ਇਸ ਇਹੀ ਇਹਦੇ ਉਪਾਅ ਜੀ। ਅਤੇ ਪਰਮਾਤਮਾ ਨਾਲ ਜੁੜੋ, ਵੱਧ ਤੋਂ ਵੱਧ ਗੁਰੂ ਘਰ ਜਾਓ, ਆਪਦੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਜ਼ਰੂਰ ਦੀ ਅਰਦਾਸਾਂ ਜ਼ਰੂਰ ਕਰਿਓ ਜੀ। ਤੁਸੀਂ ਕੋਸ਼ਿਸ਼ ਕਰਿਆ ਕਰੋ ਸਾਲ ਤੋਂ ਇੱਕ ਵਾਰੀ ਸੁਖਮਨੀ ਸਾਹਿਬ ਦਾ ਪਾਠ ਤਾਂ ਜ਼ਰੂਰ ਕਰਿਆ ਕਰੋ। ਕੋਸ਼ਿਸ਼ ਤਾਂ ਇਹੀ ਕਰਿਆ ਕਰੋ ਵੀ ਸਹਿਜ ਪਾਠ ਦਾ ਸਾਹਿਬ ਦਾ ਪਾਠ ਸਾਡੇ ਘਰ ਵਿੱਚ ਹੋ ਜੇ ਤਾਂ ਸਭ ਤਰ੍ਹਾਂ ਦੀ ਨੈਗੇਟਿਵ ਐਨਰਜੀ ਘਰੋਂ ਬਾਹਰ ਹੋ ਜਾਂਦੀ ਹੈ। ਪਰ ਨਹੀਂ ਕਰਵਾ ਸਕਦੇ ਤਾਂ ਸੁਖਮਨੀ ਸਾਹਿਬ ਦਾ ਪਾਠ ਤਾਂ ਆਪਾਂ ਘੰਟੇ ਦੋ ਘੰਟਿਆਂ ਦਾ ਕੰਮ ਹੈ, ਤਾਂ ਤੁਸੀਂ ਜ਼ਰੂਰ ਕਰਵਾਇਆ ਕਰੋ ਜੀ। ਕਰਵਾ ਕੇ ਪੁੰਨਦਾਨ ਤੁਸੀਂ ਜ਼ਰੂਰ ਕਰਿਆ ਕਰੋ, ਨੇਕੀ ਦੇ ਇਮਾਨਦਾਰੀ ਦੇ ਕੰਮ ਕਰਿਆ ਕਰੋ। ਅਤੇ ਇਸ ਤਰ੍ਹਾਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।